ਨਹੀਂ, ਪਹਿਲਾਂ ਤਾਂ ਪਿਛਲਾ ਪੱਟਿਆ ਵੀ ਝੋਟਾ ਧੋਤਾ, ਝੋਟਾ ਧੋਣਾ ਝੋਟਾ ਅੱਜ।
ਅੱਜ ਆ ਕੇ ਸਰਵਿਸ ਸਟੇਸ਼ਨ
ਹਾਂ, ਝੋਟੇ ਵਾਲਾ ਵੇਖ। ਨਹੀਂ, ਫਿਰ ਕੇ ਪਹਿਲਾਂ ਪਿਛਲਾ। ਲਓ ਜੀ, ਟਿਊਬ ਖੋਲ੍ਹਣ ਲੱਗੇ, ਨਟ ਖੋਲ੍ਹਤੇ ਸਾਰੇ, ਟਿਊਬ ਲਾਹਤੀ ਆਪਾਂ, ਦੇਖੋ। ਹਾਂਜੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਅੱਜ ਕਰਾਉਣਾ ਟਰੈਕਟਰ ਦਾ ਕੰਮ, ਤੁਹਾਨੂੰ ਦਿਖਾਉਣੇ ਆ। ਟਾਈਮ ਹੋਇਆ ਲਗਭਗ 6 ਵਜੇ ਦਾ। ਖੇਤ ਆਏ ਸੀ ਆਪਾਂ ਗੇੜਾ ਮਾਰਨ, ਮਾਰ ਕੇ ਚੱਲਦੇ ਆ ਸਿੱਧਾ ਮੰਡੀ, ਤੁਹਾਨੂੰ ਵਿਖਾਉਣੇ ਆ। ਟਰੈਕਟਰ ਆਉਂਦਾ ਡਰਾਈਵਰ ਲੈ ਕੇ, ਨਾਲੇ ਮਿਸਤਰੀ ਨੂੰ ਫੋਨ ਕੀਤਾ, ਉਹ ਵੀ ਆਉਂਦਾ। ਪਾਉਣੇ ਆ ਅੱਜ ਸੀਲਾਂ ਸੂਲਾਂ ਟਰੈਕਟਰ ਦੀਆਂ ਕਰਾਉਣੇ ਆ ਕੰਮ, ਤੁਹਾਨੂੰ ਦਿਖਾਉਣੇ ਆ, ਬਣੇ ਰਹੋ ਬਲੌਗ ਦੇ ਨੂੰ। ਆ ਜਾਓ ਫਿਰ। ਆਪਾਂ ਆ ਗਏ ਸੀ ਮਿਸਤਰੀ ਕੋਲੇ, ਮਿਸਤਰੀ ਵੀ ਸੱਦ ਲਿਆ ਤੜਕੇ ਸੱਦਿਆਂ ਹੀ, ਤੇ ਟਰੈਕਟਰ ਵੀ ਆਪਣਾ ਉਹ ਆ ਗਿਆ ਡਰਾਈਵਰ ਲੈ ਕੇ। ਖੋਲ੍ਹਦੇ ਆ ਫਿਰ ਟਰੈਕਟਰ, ਦਿਖਾਉਣੇ ਆ ਤੁਹਾਨੂੰ। ਵਾਸ਼ਿੰਗ ਹੋਣ ਲੱਗੇ, ਵਾਸ਼ਿੰਗ। ਟਰਾਲਾ ਆਪਾਂ ਕੱਢਤਾ ਉਧਰ ਪਾਸੇ।
ਸਰਵਿਸ ਵੀ ਕਰਾ ਹੀ ਲਿਓ।
ਸਾਰਾ ਕੁਝ ਹੀ ਕਰਾ ਦਿਆਂਗੇ, ਟੈਨਸ਼ਨ ਨਾ ਲੈ। ਨੰਬਰ ਵੇਖ ਤੂੰ, ਨਟ ਵੇਖ, ਭੈਣ ਚੋ ਕਬੋਟਾ ਕਹਿੰਦੇ ਆ ਲੋਕ ਇਹਨੂੰ। ਪਾਨਾ ਨਾਲ ਰੱਖਣਾ ਪੈਂਦਾ ਉਹਦਾ। ਰਾਡ ਵੱਡੀ ਲਿਆ। ਇਹ ਭੈਣ ਨੇ ਉਹ ਥੋੜ੍ਹੀ ਆ ਵੀ ਨਿੱਕੇ ਨਿੱਕੇ ਨਟ ਦੇ ਦੇਣਗੇ। ਪਾਨਾ ਵੀ ਨਾਲ ਦਿੰਦੇ ਅਗਲੇ, ਕਹਿੰਦੇ ਆਹ ਹੀ ਲੱਗੂਗਾ, ਨਾ ਕੋਈ ਗੋਟੀ ਲੱਗੇ ਨਾ ਹੋਰ ਕੋਈ ਲੱਗੇ। 35 ਨੰਬਰ ਨਟ ਆ ਭੈਣ ਨੇ। ਖੋਲ੍ਹ ਤੇ ਨਟ। ਫੋਟੋ ਲਾ ਬਈ ਓਏ। ਕਹਿੰਦਾ ਉਹਨੇ 400 ਜੀ ਲੱਗ ਗਿਆ। ਅਸਲ ਤਾਂ ਨਾ ਟਰਾਲੀ ਰੱਖੇ ਛੋਟੀ।
ਨਹੀਂ, ਲੋਕਾਂ ਨੇ ਖਾਤੇ ਲੈ ਰੱਖੇ ਵਾਲੇ।
ਹਾਂ, ਕਿਸ਼ਤਾਂ ਨਿਕਲਦੀਆਂ ਨਹੀਂ ਯਾਰ, ਭੈਣ ਨੇ ਊਈਂ ਪਾਈ ਜਾਂਦੇ ਫ੍ਰੀ ਭਰਤੀ। ਲਓ ਜੀ, ਟਾਇਰ ਕੱਢਤਾ ਬਾਹਰ। ਗੇਅਰ ਤਾਂ ਕੱਢੇ ਨਹੀਂ ਯਾਰ। ਘੁੰਮਦਾ ਕਿਉਂ ਨਹੀਂ? ਗੇਅਰ ਕੱਢਿਆ ਹੋਇਆ ਕਿ ਐਂ ਕਿੱਥੇ ਘੁੰਮਦੇ ਆ ਕਿ ਨਹੀਂ?
ਉਂਗਲਾਂ ਨਾਲ ਘੁੰਮਦੇ।
ਉਂਗਲਾਂ ਨਾਲ, ਉਂਗਲਾਂ ਨਾਲ ਜਵਾਕ ਹੁੰਦੇ ਆ। ਨਟ ਨੁਟ ਤਾਂ ਮੇਰੇ ਸਾਲਿਆਂ ਨੇ ਬਹੁਤ ਦਿੱਤੇ ਆ, ਇੱਕ, ਦੋ, ਤਿੰਨ। ਤਾਂ ਹੀ ਮਗਰਾੜ ਹਿਲਦੇ, ਇੱਕ ਮਗਰਾੜ ਦੀ ਚਾਦਰ ਤੇ ਭੈਣ ਚੋ ਮੋਰਾ ਕੱਢਣ ਲੱਗੇ ਵੀ ਪਤਾ ਲੱਗਦਾ। ਪੈਸੇ ਤਾਂ ਚੀਜ਼ ਦੇ ਲੈਂਦੇ ਆ, ਪਰ ਹੁਣ ਕਰੀਏ ਕੀ, ਬਾਹਲੇ ਲੈਂਦੇ ਆ।
ਬਾਹਲੇ ਬੇਹਿਸਾਬੇ।
ਬੇਹਿਸਾਬੇ ਭਰਾਵਾ, ਇੰਨੇ ਚ ਤਾਂ ਭੈਣ ਚੋ 45 HP ਟਰੈਕਟਰ ਤਾਂ 9 ਲੱਖ ਰੁਪਈਆ ਯਾਰ, ਬਹੁਤ ਔਖਾ। ਲਓ ਜੀ, ਲਓ, ਛਤਰੀ ਛੱਤੀ ਲਾਹ, ਵੇਖੋ ਹੁਣ ਕਬੋਟਾ। ਹੁਣ ਪੈਂਦਾ ਹੈ ਗਾਹ।
ਕੰਮ ਥੋੜਾ ਖੋਲ੍ਹਣਾ ਬਾਹਲਾ ਕੁਛ ਪੈ ਗਿਆ। You pipe ਵੀ ਖੋਲਤੀ, ਟਿਊਬ ਖੋਲ੍ਹਣ ਲੱਗੇ ਆ। ਮੂਹਰਲਾ ਵੀ ਉਹ ਵੀ ਖੋਲ੍ਹਣਾ, ਪਾਇਦਾਨ ਖੋਲ੍ਹ ਕੇ ਤੇ ਉੱਥੇ ਵੇਖਣਾ ਥੱਲੇ ਲੀਕ ਸੀ ਥੋੜ੍ਹਾ ਜਿਹਾ, ਤੇਲ ਕਿੱਥੋਂ ਨਿਕਲਦਾ। ਲਓ ਜੀ, ਟਿਊਬ ਖੋਲ੍ਹਣ ਲੱਗੇ, ਨਟ ਖੋਲ੍ਹਤੇ ਸਾਰੇ,
बात भी देना मैं काम तो मैं जाना वो काम।
ਟਿਊਬ ਲਾਤੀ ਆਪਾਂ। ਦੇਖੋ ਉਹ ਪਿਆ ਐਕਸਲ ਕੱਢਿਆ ਆ ਪਈ ਟਿਊਬ ਆ ਪਈ ਵਾਇਰਿੰਗ ਆ, ਵੇਖੋ ਡੰਗਾ। ਉਹ ਤੇਰਾ ਯਾਰ ਕਹਿੰਦਾ ਮਹਿੰਗਾ ਉਹ ਕਾਸ਼। ਮੈਂ ਕਿਹਾ ਯਾਰ ਤੂੰ ਨਾ ਵੱਡੇ ਹੀ ਕਰ। ਮੈਂ ਕਿਹਾ ਲਓ ਜੀ, ਸੀਲ ਲਿਆਂਦੀ ਆਪਾਂ ਨਵੀਂ ਤੇ ਕੜੇ ਤੇ ਮਾਰਨੀ ਆ ਪਾਲਿਸ਼ ਆਪਾਂ ਮਾੜੀ ਜੀ। ਦੇਖੋ ਸੀਲ ਆ ਗਈ ਹੈ 7513। ਹਾਂਜੀ ਹਾਂਜੀ ਹਾਂਜੀ, ਮਿਲ ਗਈ ਸੀਲ।
ਕਰ ਲਈ ਗੱਲ ਲੱਗੀ।
ਹੋ ਟਰਾਲੇ ਚੱਲੀ ਜਾਂਦੇ ਇੱਧਰੋਂ। ਆਪਾਂ ਜਾ ਵੜੇ ਸੀ ਘਰੇ, ਘਰੇ ਜਾ ਕੇ ਤੇ ਹੁਣ ਆਇਆ ਮੈਂ, 2 ਵੱਜ ਗਏ ਹੁਣ, 2 ਵੱਜ ਗਏ, 2 ਸਾਰੇ ਆ ਖੜੇ ਝੋਟੇ ਝਾਟੇ ਅੱਜ ਇੱਥੇ। ਆ ਵੀ ਬਾਈ ਖੜਾ ਇੱਥੇ ਤੇ ਟਾਇਰ ਪਵਾ ਕੇ ਲਿਆਇਆ, ਝੋਟਾ ਵੀ ਆ ਖੜਾ। ਨਹੀਂ, ਪਹਿਲਾਂ ਤਾਂ ਪਿਛਲਾ ਪਾਟਿਆ ਲਿਆ ਵੀ ਝੋਟਾ ਧੋਤਾ ਯਾਰ, ਝੋਟਾ ਧੋਣਾ ਝੋਟਾ ਅੱਜ।
ਅੱਜ ਆ ਗਏ ਸਰਵਿਸ ਸਟੇਸ਼ਨ ਤੇ ਝੋਟਾ ਧੋ ਰਹੇ।
ਹਾਂ, ਝੋਟੇ ਵਾਲਾ ਵੇ। ਨਹੀਂ ਫਿਰ ਕਿ ਪਹਿਲਾਂ ਪਿਛਲਾ ਪਾਟਿਆ, ਫੇਰ
ਫਿਰ ਭਰਾਵਾ ਅਗਲਾ ਟਾਇਰ।
ਅਗਲਾ ਟਾਇਰ ਪੈਂਚਰ ਹੋ ਗਿਆ, ਫੇਰ ਉਦੋਂ ਪਿਛਲਾ ਹੋਇਆ।
ਹੋਰ ਹੋਰ
ਨਹੀਂ ਪਹਿਲਾਂ ਹੋਇਆ ਫਿਰ ਉਹ ਹੋਇਆ, ਤਿੰਨੇ ਪੈਂਚਰ ਹੋ ਗਏ।
ਹਾਂ, ਫਿਰ ਉਦੋਂ ਅਗਲਾ। ਹੋਰ
ਤੇ ਅੱਜ ਪਾਣੀ ਕਾਹਤੋਂ ਮਰਾਉਣਾ ਹੈ? ਗੇੜਾ ਲਾਇਆ ਕਿੰਨੇ ਲਾਇਆ?
ਗੇੜਾ ਲਾਇਆ, ਗੇੜੇ ਦੋ ਲਾ ਤੇ, ਤੀਜਾ ਲੈਣ ਜਾਣਾ।
ਤੀਜਾ ਇੱਥੇ ਪਾਣੀ ਮਰਾਉਣਾ, ਪਾਣੀ ਮਰਾਉਣਾ ਸਪੈਸ਼ਲ।
ਤੂੰ ਲੈ ਕਿਹੜੇ ਤੂੰ ਕਿੱਥੇ ਲੈ ਹੁਣ ਉੱਥੇ ਤਾਂ ਟਾਇਰ ਪਰ ਲਗਾਈ ਜਾਂਦਾ ਸੀ।
ਸਪੈਸ਼ਲ ਪਾਣੀ ਮਰਾਉਣਾ। ਪਹਿਲਾਂ ਲਾ ਆਇਆ ਤੜਕੇ ਤੜਕੇ 6, ਮੈਂ ਪਤਾ ਕਿੰਨੇ ਵਜੇ ਗਿਆ ਸੀਗਾ?
ਹਾਂ
5 ਵਜੇ ਗਿਆ ਸੀਗਾ।
5 ਵਜੇ ਝੋਟਾ ਧੋਈ ਜਾਂਦੇ ਆ ਬਈ, ਝੋਟਾ ਖੁੱਲਿਆ ਪਿਆ ਆਪਣਾ ਜਗ੍ਹਾ।
ਯਾਰ 5 ਵਜੇ ਰਹਿ ਗਿਆ, ਮੈਂ 9 ਵਜੇ ਆਇਆ ਸੀ।
ਉਹ ਕਸਤਾ ਹੋਏ ਹੈ,
ਮਗਰਾ ਉਹ ਮਗਰਾਟ ਹੀ ਰਹਿ ਗਏ, ਟਾਇਰ ਰਹਿ ਗਏ, ਬਸ ਤਿਆਰ ਹੈ।
ਕਿਆ ਬਾਤ ਹੈ। ਮੈਂ ਤਾਂ ਯਾਰ ਲੇਟ ਹੋ ਗਿਆ।
ਫਿਲਟਰ ਚੱਕ ਲਿਆ।
ਉਹ ਫਿਲਟਰ ਫਿਰ ਭੁੱਲਿਆ ਮੈਂ।
ਪਾਣੀ ਰੀਝ ਨਾ ਪਾਣੀ ਰੀਝ ਨਾ ਪਵਾ ਦੇ ਵਿੱਚ।
ਪਾਣੀ ਮਾਰੂ ਰੀਝ ਨਾਲ ਹੀ ਮਾਰੀ ਮਾਰਾ ਮਾਰ।
ਮੇਰੀ ਗੱਲ ਸੁਣ, ਥੋੜੀ ਜਿਹੀ ਹਵਾ ਤਾਂ ਪਵਾ ਦੇ।
ਮੈਂ ਡੇਲੀ ਦਾ 30 40 ਲੀਟਰ ਡੇਲੀ ਬਲਦਾ, 40 ਲੀਟਰ। ਮੈਂ ਵੇਖਾਂ ਫਿਲਟਰ ਤੇ ਕਿੰਨੇ ਦੇ ਘੰਟੇ ਸੀ ਉਦੋਂ, ਮੈਂ ਲਿਖੇ ਤਾਂ ਸੀ ਯਾਰ।
4500 ਘੰਟਾ ਸੀ ਉਦੋਂ। ਹੁਣ ਸੂਈ ਤੇ ਵੇਖਣ ਵਾਲਾ ਕਿੰਨਾ ਮੀਟਰ ਤੇ ਵਹਿਣਾ। 4500 ਸੀ ਉਦੋਂ, 5200 ਹੈ। ਥੋੜਾ ਯਾਰ, ਥੋੜਾ ਨਹੀਂ ਆ।
45 ਪਾਉਂਡ ਕਿੰਨੇ ਹੋ ਗਏ?
700 ਘੰਟਾ।
ਕਿੰਨੇ ਘੰਟਿਆਂ ਤੋਂ ਕਰਾਉਣਾ?
ਪਤਾ ਨਹੀਂ, ਆਪਾਂ ਘੰਟੇ ਘੁੰਟਾ ਤਾਂ ਨਹੀਂ, ਜਦੋਂ ਟਾਈਮ ਲੱਗ ਕਰਾ ਲਈ ਤੀ।
ਕੰਪਨੀ ਦੇ 500 ਘੰਟੇ ਦਾ ਕਹਿੰਦੀ ਹੈ।
ਕੰਪਨੀ ਤਾਂ ਥੋੜਾ ਕਹਿੰਦੀ ਹੋਣੀ ਆ, ਆਪਾਂ ਜਿੰਨੇ ਘੰਟਿਆਂ ਦਾ ਉਹਦੇ ਕਹਿਣ ਦੇਖ ਲਈਦਾ ਵੀ ਗਾਈਜ਼ ਕਦੋਂ ਕਰਾਈਏ, ਜੇਬ 'ਚ ਪੈਸੇ ਹੁੰਦੇ ਤਾਂ ਕਰਾ ਲਈਦੀ ਹੈ, ਨਹੀਂ ਤਾਂ ਇਹ ਕਿਹੜਾ ਬੋਲਦਾ ਵਿਚਾਰਾ। ਲਓ ਗਾਈਜ਼, ਟਾਇਰ ਕੱਸਤਾ, ਕਸਣੀ ਤਾਂ ਕਸੀ ਜਾਂਦੇ ਆ। ਤੇ ਆ ਫਿਲਟਰ ਆ ਗਏ, ਫਿਲਟਰ ਮੰਗਾਏ ਆਪਾਂ ਸਰਵਿਸ ਵਾਸਤੇ, ਲਿਫਟ ਫਿਲਟਰ ਸਰਵਿਸ ਵਾਸਤੇ ਸਾਲਾ, ਸਸਤੇ ਨਹੀਂ।
ਮੈਂ ਤਾਂ ਸੁਣਿਆ ਸਸਤੇ ਫਿਲਟਰ ਆ ਗਏ।
ਤੈਨੂੰ ਤਾਂ ਬਹੁਤ ਕੁਛ ਸੁਣਦਾ ਗਾਈਜ਼। ਚਾਹ ਆ ਗਈ ਚਾਹ। ਸਸਤੇ ਸੁਸਤੇ ਨਹੀਂ ਗੇ।
ਮਹਿੰਗੀ ਕਿੰਨੇ?
ਮਹਿੰਗੇ 1700 ਦਾ ਇੱਕ ਹੈ। ਤਾਂ ਹੀ ਤਾਂ ਪਹਿਲਾਂ ਅੱਡ ਮੈਂ ਕੀ ਕਰਦਾ ਨਾ, ਪਹਿਲਾਂ ਹੌਲੀ ਹੌਲੀ ਇਕੱਠੇ ਕਰਦਾ ਮੈਂ। ਪਹਿਲਾਂ ਫਿਲਟਰ ਇਕੱਠੇ ਕਰ ਲਏ, ਫਿਰ ਮਗਲੈਲ ਲੈ ਲਿਆ, ਫਿਰ ਸਰਵਿਸ ਹੈ ਮਗਲੈਲ ਲਿਆਂਦਾ ਪਿਆ ਹੈ।
ਕਿੱਥੇ? ਅਰੇ।
ਲਾਸਟ ਕੰਮ ਕਿੱਥੇ ਰਹਿ ਗਿਆ? ਸਰਵਿਸ ਨਹੀਂ ਕਰਨੀ?
ਉਹ ਸਰਵਿਸ ਤਾਂ ਬਾਅਦ ਚ ਹੀ ਕਰਾਂਗੇ, ਉਹ ਲੋਕਾਂ ਨੂੰ ਥੋੜ੍ਹਾ ਨਾ ਪਤਾ ਲੱਗਦਾ।
ਕਿਉਂ, ਲੋਕਾਂ ਦਾ ਕੀ ਮਤਲਬ ਹੋਇਆ ਯਾਰ, ਹੈ ਮੇਰੇ ਸਾਰੇ ਲੋਕਾਂ ਦਾ ਕੀ ਮਤਲਬ ਹੈਗਾ? ਇਹ ਲੋਕ ਕਹਿੰਦੇ ਤੁਹਾਨੂੰ ਹੈਂ। ਓ ਹੋ ਹੋ ਹੋ, ਇਹ ਤਾਂ ਨਵਾਂ ਹੀ ਪਿਆ ਓਏ। ਜੁੱਟੋ ਜੁੱਟੋ ਪਾਇਆ ਵਾ, ਜੁੱਟੋ।
ਪੱਕੀ ਖਤਮ ਕਰ ਕਰਾਂਗੇ।
ਜੁੱਟੋ ਆ, ਜੁੱਟੋ। ਉਹਨੂੰ ਲਿਆਉਣ ਵਾਲਾ ਇੱਥੇ ਉਹਨੂੰ।
ਕਿਹੜਾ ਹੀ ਉੱਤੇ?
ਕੀ ਕਿਹਨੂੰ ਲੈਣਾ?
ਉਹ ਨਟ ਲੱਗਿਆ ਵਾ ਥੱਲੇ ਸਾਹਿਲ ਨੂੰ। ਉਹਨੇ ਕਿਹਾ ਜੁੱਟੋ ਤੇਰਾ ਵੇਖ ਆਏ ਕਿਵੇਂ ਕਰਦਾ, ਝੱਗ ਜੀ ਕਿਵੇਂ ਮਾਰਦਾ ਹੈ। ਸਾਨੂੰ ਨਹੀਂ ਪਤਾ, ਨਵਾਂ ਤੇ ਸਾਨੂੰ ਤਾਂ।
ਉਹ ਕਹੂਗਾ ਭੈਣ ਚੋਦ ਇਹ ਬੜੇ ਪਿੱਛੇ ਲੱਗੇ ਕਦੇ ਬੈਲਟ।
ਮੈਂ ਸੌਣ ਲੱਗੇ ਨਹੀਂ ਯਾਰ, ਲਿਆਂਦੇ ਬੈਲਟਾਂ ਵਾਲੇ। ਇਹ ਭੈਣ ਚੋਦੇ ਦਾ ਗਾਈ ਡੁੱਲਣ ਜੇ ਤਾਂ ਗਾਈ ਤਾਂ ਇੰਨਾ ਹੀ ਹੈ, ਅੱਗੇ ਥੋੜਾ।
ਉਹ ਕਹੂਗਾ ਭੈਣ ਚੋਦ ਮੇਰੀ ਦੁਕਾਨ ਦੇ ਸਾਰੇ ਬੈਲਟ ਫੇਲ ਕਰਤੇ ਇਹਨਾਂ ਨੇ।
ਹੋਰ ਕਹਿੰਦਾ ਯਾਰ ਭੈਣ ਚੋ ਟੁੱਟਦਾ ਹੀ ਨਹੀਂ ਹੁੰਦਾ, ਤੇਰਾ ਕਿਵੇਂ ਟੁੱਟ ਜਾਂਦਾ ਪਤਾ ਨਹੀਂ। ਮੈਂ ਕਿਹਾ ਭਰਾਵਾ।
ਉਹ ਤਾਂ ਬੜਾ ਨਵਾਂ ਦੇ ਅੱਛੇ ਤਾਂ ਹੀ ਕਰ
ਦੂਜੀ ਬਾਲਟੀ।
ਦੇਖੀ।
ਦੂਜੀ ਬਾਲਟੀ ਪਹਿਲੇ ਪਾ ਲਈ ਇੱਕ, ਤੀਜੀ ਬਾਲਟੀ। ਲਓ ਜੀ, ਛਤਰੀ ਵੀ ਕੱਸਤੀ, ਸ਼ੂ ਪੈਪ ਵੀ ਕਸੀ ਗਈ, ਛਤਰੀ ਕੱਸਤੀ ਛਤਰੀ। ਹੋ ਹੋ ਹੋ, ਟਾਇਰ ਵੀ ਕੱਸਤਾ।
ਓਏ ਉਹ ਪੰਨ ਰੱਖਦੇ ਨੇ ਡੱਬੂ, ਉਹ ਪੰਨ
ਕੋਈ ਨਹੀਂ, ਆਪਣਾ ਹੀ ਹੈ,
ਨਹੀਂ ਤਾਂ ਕਹਿੰਦਾ ਸਾਈਡ ਦੇ ਰਹਿ ਭੁੱਲ ਜਾਏਗਾ ਫਿਰ।
ਕੋਈ ਨਹੀਂ, ਭੁੱਲ ਜਾਂਗੇ ਤਾਂ ਫਿਰ ਕਿੱਥੇ। ਕੱਢ ਕੱਢ ਸੀ ਮਗਲਾਲ ਕੱਢ ਯਾਰ। ਸਰਵਿਸ ਬੰਦ ਕੀਤਾ ਬਾਈ ਪਿੱਛੋਂ। ਡੀਜ਼ਲ ਵੇਖੀ ਯਾਰ, ਇੱਕ ਨੰਬਰ ਹੈ ਕਿ ਦੋ ਨੰਬਰ ਹੈ? ਫਿਲਟਰਾਂ ਦਾ ਵੇਖੀ ਹਾਲ ਹੈਗਾ ਕੋਈ ਕਿ ਸਹੀ ਹੈ?
ਇੰਡੀਆ ਸੀ ਨਾ 18 ਨੰਬਰ ਪੰਨ ਲਿਆ।
ਤੇਲ ਕਿੱਥੋਂ ਲੈਣਾ ਮੈਂ?
ਹੈਂ?
ਕਿੱਥੋਂ ਲੈਣਾ?
ਡੀਜ਼ਲ ਡੀਜ਼ਲ ਆਉਂਦਾ ਪੰਜਾਬ 'ਚੋਂ, ਪੰਜਾਬ 'ਚੋਂ ਆਉਂਦਾ, ਆਪ ਹੀ ਲਿਆਉਣੇ ਆ।
ਹਾਂ, ਕਿੱਥੋਂ ਲੈਣਾ? ਤੂੰ ਆਪ ਲੈਣਾ? ਸਹੀ ਨਹੀਂ ਹੈ, ਸਹੀ ਨਹੀਂ ਹੈ।
ਹੈਂ? ਸਹੀ ਨਹੀਂਗਾ,
ਬਾਇਓ ਤੇਲ ਮਿਕਸ ਹੈ ਤੇ
ਬਾਇਓ ਹੈ।
ਬਾਇਓ ਤੇਲ ਮਿਕਸ ਹੈ ਜੀ।
ਅੱਛਾ ਵੇਖਾਂ
ਹੈਗਾ ਵੇਖ,
ਹੋਇਆ ਕੀ ਫਿਲਟਰਾਂ ਨੂੰ,
ਫਿਰ ਚੌਕ ਹੋ ਜਾਂਦਾ ਵਿੱਚੋਂ।
ਮੈਨੂੰ ਤਾਂ ਨੀ ਲੱਗਿਆ ਹੋਇਆ ਕੁਛ ਯਾਰ।
ਨਹੀਂ ਹੋਇਆ ਤਾਂ ਦੁਬਾਰਾ ਪਾ ਲੈਂਦੇ।
ਨਹੀਂ ਸੱਚੀ
ਦੋ ਨਟ ਹੈ, ਇੱਕ ਨਟ ਹੋਰ ਹੋਵੇ।
ਹਾਂ, ਦੋਨੋਂ ਖੋਲ ਲਿਆ।
ਮਗਲੈਲ ਕੱਢ ਯਾਰ, ਵੇਹਣੇ ਆ ਪੂਰਾ ਨਿਕਲਦਾ ਕਿ ਨਹੀਂ।
ਇਹ ਗੇਜ ਕੱਢ ਬਾਹਰ, ਗੇਜ ਕੱਢੇ ਤਾਂ ਨਿਕਲੂਗਾ।
ਇਹ ਥਾਰ ਕੱਢ ਕੱਢ ਕੇ
ਗਏ ਤਾਂ ਮੈਂ ਕੱਢ ਦਿੰਦਾ ਜੇ ਤਾਂ। ਉਹ ਭੈਣ ਆ ਕੀ ਹੋਣ ਲੱਗ ਗਿਆ, ਨੇਰ ਖਾਨਾ ਕਿੱਥੋਂ ਆ ਗਿਆ? ਜੇ ਤਾਂ ਨਿਕਲਿਆ ਪੂਰਾ ਹੈ ਵੀ। ਕਿਹੜਾ ਪਾਇਆ ਸੀ ਅੱਗੇ?
ਆਏ ਪਾਇਆ।
ਹਾਂ, ਜੇ ਤਾਂ ਨਿਕਲਿਆ ਪੂਰਾ ਨਾ ਟਰੈਕਟਰ ਨੇ ਚੱਕਿਆ ਹੋਇਆ, ਖਾਧਾ ਹੋਇਆ, ਘਟਾਇਆ ਹੋਇਆ,
ਹੈ, ਪਰ ਦੋਨੋਂ ਨਟ ਖੋਲਣਾ ਜ਼ਰੂਰੀ ਹੈ।
ਫੇਰ ਤਾਂ ਆਹੀ ਪਾਵਾਂਗੇ। ਹਵਾ ਨਿਕਲਦੀ ਰਹਿੰਦੀ ਆ।
ਪਰਲੇ ਤੇ ਤੇਲ ਕੱਢਤਾ ਫੇਰ ਹੀ ਲੈ। ਤੇਲ ਤਾਂ ਪੂਰਾ ਨਿਕਲ ਹੀ।
ਕਿਵੇਂ ਆ ਤੇਲ, ਕਿਵੇਂ ਆ? ਭੈਣ ਦਾ ਕਾਲਾ ਧੂਤ ਹੋਇਆ ਪਿਆ ਓਏ।
ਕਾਲਾ ਤਾਂ ਫਿਰ ਕਿੰਨੇ 7 8 9 ਡਰਮ ਬਾਲ ਤੇ ਮੈਂ
ਹਾਂ ਤੇ ਕਿੰਨੇ ਡਰਮਾਂ ਦੀ ਕਹਿੰਦੀ ਗਰੰਟੀ ਦਿੰਦੀ ਏ?
7 ਡਰਮ ਵਾਲੇ ਹੋਣਗੇ। ਸਹੀ ਹੈ, ਤੇਲ ਤਾਂ ਸਹੀ ਹੈ, ਪੂਰਾ ਹੈ।
ਤੇ ਫਿਰ ਇੱਕ ਚੋਂ ਤਾਂ ਵੱਧ ਬਾਹਲੀ ਸਕਦੇ ਯਾਰ। ਪੂਰਾ ਨਿਕਲਿਆ
ਨਲ ਨਟ ਲਾਏ।
ਇੰਨਾ ਹੀ ਆਉਂਦਾ ਬਾਲਟੀ 'ਚ।
ਹੋਰ ਕਿੰਨਾ ਹੋਊ? ਹੁਣ ਇੱਥੋਂ ਤੱਕ ਥੋੜੀ ਭਰੀ ਹੋਊਗੀ ਬਾਈ।
ਹਾਂ, ਘੱਟ ਹੁੰਦੀ ਹੈ ਕਿ। ਚਲੋ ਠੀਕ ਹੈ। ਇਹ ਹੈ ਆਇਲ ਫਿਲਟਰ, ਇਹਦਾ ਹੀ ਹੈ। ਮੈਨੂੰ ਵਿਸ਼ਵਾਸ ਹੈ ਨਹੀਂ ਪੂਰਾ।
ਕਾਰਾਂ ਦਾ ਆਉਂਦਾ ਹੈ।
ਹੈਂ,
ਕਾਰ ਦਾ ਆਉਂਦਾ ਹੈ।
ਕਾਰ ਦਾ ਇਹ ਆਇਲ ਫਿਲਟਰ ਲਿਖਿਆ ਤਾਂ ਕਬੋਟਾ ਹੋਵੇ ਉੱਤੇ।
ਸਪੀਡ ਬਹੁਤ ਬਣ ਜੂਗੀ।
ਆ ਰਿਹਾ ਕਬੋਟਾ ਜੀ ਸੀ।
ਕਾਰ ਵਾਲਾ ਪਾ ਦੇ, ਸਪੀਡ ਬਣ ਜੂਗੀ।
ਸਪੀਡ ਦਾ ਵੀ ਉਹੀ ਕਾਰ ਹੈ, ਕਾਰ ਇਹ
ਉਹ ਸਪੀਡ ਭਰਾਵਾ, ਇਹ ਟਰੈਕਟਰ ਹੈ ਨਾ, ਕੰਮ ਦਾ ਬਹੁਤ ਅੱਛਾ ਹੈ।
ਆ ਦੇ ਨੰਬਰ ਦੇ ਖੋਲ ਨਹੀਂ ਪੜਿਆ।
ਕਲੰਪ ਦੇ ਆਟਾ ਕਟਾ
ਕੰਮ ਕੰਮ ਕਰੇ ਟਰੈਕਟਰ।
ਆ ਪਿਆ ਓਏ।
ਰਾਤ ਪੱਤੀ ਖੁੱਲ ਗਈ ਅਲਟੀਨੇਟਰ ਵਾਲੀ ਪੈ
ਵਾਈਬ੍ਰੇਸ਼ਨ ਕਰਦਾ ਨਾ
ਨਟ ਪਾਉਣਾ ਹੁੰਦਾ।
ਆਸ਼ਾ ਦਾ ਵਾਈਬ੍ਰੇਸ਼ਨ ਕਰਦਾ ਹੀ ਨਹੀਂ ਹੁੰਦਾ ਹੋਵੇ, ਖੜਾ ਕਿਹੜਾ ਕੰਮ ਦਾ ਉਹ।
ਤੇ ਉਹੀ ਦੱਸਣਾ ਰਾਜੂ ਨੂੰ, ਰਾਜੂ ਕੰਪਨੀ ਕਿਉਂ ਲੱਗ ਗਈ ਇਹਨੂੰ? ਕਾਲੇ ਨੂੰ ਆਪ ਨੂੰ ਲੱਗੀ ਖੜੀ ਐ, ਐਵੇਂ ਕੀ ਕਾਲੇ ਨੂੰ ਲੱਗੀ ਖੜੀ ਹੈ। ਕਿਉਂ ਲੱਗੀ ਯਾਰ, ਕਾਰਨ ਕੀ ਹੈ ਕੰਪਨੀ ਲੱਗਣ ਦਾ?
ਆਈ ਹੈ।
ਰਾਤ ਚਰ ਚਰ ਹੋਣ ਲੱਗ ਗਈ ਭਰਾਵਾ, ਇਹਦੀ ਪੱਤੀ ਉੱਤੇ ਲੱਗ ਗਈ ਚੱਪਲ ਦੇ।
ਬਾਲਟੀ ਖੋਲੂਗਾ ਕਿਸੀ ਖੋਲੀ ਹੈ?
ਹਾਂ। ਆ ਯਾਰ।
ਐਸਐਮਜੀ ਲਾਲ ਕੇ ਵਾ ਦੂਸਰੀ ਧੋਲੀ।
ਲਾਲ ਲਾਲ।
ਲਾਲ ਹੀ ਖੋਲ, ਅੱਗੇ ਲਾਲ ਹੀ ਪਾਈ ਸੀ। ਹੱਥ ਨਾਲ ਕੱਸਿਆ ਸੀ ਮੈਂ ਇਕੱਲੇ ਨਾਲ ਫਿਲਟਰ। ਹੁਣ ਵੇਖ,
ਐਵੇਂ ਕੀ ਕਹਿੰਦੇ ਹੋਏ?
ਹੱਥ ਨਾਲ ਹੀ ਕੱਸਿਆ ਸੀ ਬਈ ਜਮਾਂ ਹੀ। ਗਾਂਹ ਪਾ ਕੇ ਮੜਾ ਗਾਂਹ ਪਾ ਲਾ ਇੱਥੇ ਜੇ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਹੱਥ ਨਾਲ ਹੀ ਕੱਸਿਆ ਸੀ,
ਇਹ ਤਾਂ ਖੁੱਲਦਾ ਨਹੀਂ।
ਖੁੱਲ ਗਿਆ।
ਤੇ ਲਵੇ।
ਹਾਂ,
ਨਹੀਂ ਯਾਰ।
ਖੁੱਲ ਗਿਆ ਸੀ ਸੱਚੀ। ਖੋਲ ਤੂੰ, ਖੁੱਲ ਗਿਆ ਨਾ।
ਖੁੱਲ ਗਿਆ। ਇੰਨਾ ਕਿਵੇਂ ਕੱਸਿਆ ਗਿਆ? ਮੈਂ ਤਾਂ ਮਾੜਾ ਜਿਹਾ ਕੱਸਿਆ ਸੀ ਹੱਥ ਨਾਲ, ਘਰੇ ਹੀ ਬਦਲਿਆ ਸੀ। ਆਲਾ ਇੱਕ ਲੰਮਾ ਬਾਹਲਾ ਹਨਾ, ਇੱਕ ਦਿੱਤਾ ਕਸੂਤੇ ਦਾ। ਉਹ ਤੇਲ ਤਾਂ ਨਹੀਂ ਆਉਂਦਾ, ਇਹ ਤਾਂ ਡੁੱਲੂਗਾ। ਨਵਾਂ ਕਿੱਥੇ ਕੱਢ ਦਵਾ ਦਾ ਯਾਰ, ਪਾ ਦੀ।
ਮਾਰਨ ਤਾਂ ਪਾਈਪ ਵਾਲਾ ਆਊਗਾ ਹੋਰ ਇੱਥੇ ਕਿਹੜਾ।
ਉਹ ਕਾਹਨੂੰ ਡੁੱਲਣਾ ਹੈ? ਨਵਾਂ ਹੈ। ਹਾਂ ਲੈ, ਕਾਲਾ ਖੋਲਿਆ, ਚਿੱਟਾ ਕੱਸਤਾ। ਨਹੀਂ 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 ਨਹੀਂ, ਹਨਾ ਨਹੀਂ ਲੱਗਦਾ ਨਾ।
ਰਜਿੰਦਰ, ਆ ਬਾਲਟੀ ਤੇ ਹੀ ਆਪਾਂ ਆਇਲ ਕੱਢ।
ਭੱਜ ਕੇ ਭੱਜ ਕੇ ਲਿਆ ਯਾਰ,
ਇਸੀ ਇੱਕ ਬਾਹਰ ਹੀ ਬਾਹਰ
ਹੋਰ ਦੇ ਦੇ ਕੋਈ।
ਆ ਡਰਮ ਤੇ ਪਾ ਦੇ ਪਰੇ, ਆਇਲ ਖਾਲੀ ਕਰ ਦੇ ਬਾਲਟੀ।
ਡਰਮ ਚ ਨਹੀਂ ਘਰੇ ਲੈ ਜਾਣਾ ਮੈਂ।
ਨਾਪ ਦੇ ਦੇ 2 ਲੀਟਰ ਨਾਪ ਦੇ ਦੇ।
ਕੁਛ ਹੀ ਦੇ ਦੇ, ਛੇਤੀ ਕਰ।
ਗਿਆਨੀ ਯਾਰ ਕਿਹੜਾ ਹੈ?
ਓਏ ਨਾ ਪਿਆ ਯਾਰ, ਆ ਪਿਆ।
ਇੱਥੇ ਪਿਆ ਗਿਆ ਨਾ।
ਟਰੈਕਟਰ ਕਰਤਾ ਸਟਾਰਟ, ਮੁੰਡਾ ਕਹਿੰਦਾ ਧੋਣਾ।
ਇੱਟ ਕਿੱਥੇ ਲੱਗੀ ਅੱਗੇ?
ਆਹ ਲੱਗੀ ਇੱਟ ਇੱਧਰ, ਓੜਾ ਲੱਗਿਆ ਹੋਇਆ। ਲੈ ਮੈਂ ਕੱਢ ਦੇਣਾ। ਨਿਕਲ ਗਿਆ। ਹੌਲੀ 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 ਹੌਲੀ, ਫਿਲਟਰ ਨਾ ਲੀਕ ਹੋ ਜਾਏ ਕੋਈ। ਚੱਲ ਲਾਈਟਾਂ ਬੰਦ ਕਰ ਓਏ।
ਲਗਾਈ ਕਿੰਨੇ?
ਜਗੀ ਜਾਂਦੀਆਂ ਸੀ। ਸਟੀਅਰਿੰਗ ਲੱਗ ਗਿਆ ਮੋੜਨ।
ਉਹ ਪਾਵਰ ਨਹੀਂ ਮੰਨਦਾ ਓਏ।
ਮਾਵਰ ਮੰਨੂਗਾ, ਤੇਲ ਕੱਢਿਆ ਵਾ ਸਾਰਾ। ਖੜ ਜਾ
ਮੰਨਦਾ ਹੀ ਨਹੀਂ ਤੇਰਾ ਯਾਰ।
ਖੜ ਜਾ ਖੜ ਜਾ ਖੜ ਜਾ, ਰੇਸ ਦੇ ਹੀ ਮਾੜੀ ਰੇਸ ਦੇ। ਖੜਾ ਰਹਿਣ ਦੇ ਸਟਾਰਟ ਇੱਕ ਮਿੰਟ। ਉਹ ਤੇਲ ਹੌਲੀ ਹੌਲੀ ਚੱਕੂ ਪੰਪ। ਖੜ ਜਾ ਖੜ ਜਾ, ਹਜੇ ਨਹੀਂ ਚੱਕਦਾ।
ਲਿਫਟ ਦੇ ਚਕਾ।
ਖੜ ਜਾ ਮਾੜਾ ਜਿਹਾ।
ਕਰਨੀ ਹੈ।
ਤਿਆਰ ਕਿਤੇ ਨਾਲ ਸ਼ੌਂਕ ਪੂਰਾ ਹੋ ਜਾਣਾ ਇਹਦਾ। ਕਹਿੰਦਾ ਓਨਾ ਚਿਰ ਨਹੀਂ, ਕਹਿੰਦਾ ਮੈਂ ਧੋਂਦਾ ਜਿੰਨ ਚਿਰ ਮੈਂ ਮੋੜ ਕੇ ਨੀ ਲਾਉਂਦਾ। ਮੈਂ ਇਹਦਾ ਮੋੜ ਕੇ ਲਾ ਲਾ।
ਇਹਨੂੰ ਦੇ ਦੇ ਟਰਾਲਾ ਪਾ ਕੇ, ਫਿਰ ਸ਼ੌਕ ਕਰਨਾ ਪੂਰਾ।
ਲੈ ਜੇ ਆਪਾਂ ਤਾਂ ਕਹਿੰਦੇ ਆ। ਲਓ ਜੀ, ਸਰਵਿਸ ਹੋ ਗਈ ਆ। ਇੱਕ ਫਿਲਟਰ ਨਹੀਂ ਮਿਲਿਆਗਾ ਲਿਫਟ ਵਾਲਾ, ਉਹ ਚੱਲ ਲਾਵਾਂਗੇ ਜੀ। ਨਹਾਈ ਧੋਈ ਹੋ ਰਹੀ ਹੈ ਕੁਬੋਟਾ ਦੀ, ਨਹਾਈ ਧੋਈ। ਬਹੁਤ ਬੁਰਾ ਹਾਲ ਸੀ ਵਿਚਾਰੇ ਦਾ ਯਾਰ, ਵਾਰੀ ਆਈ ਅੱਜ। ਲਓ ਜੀ, ਆਪਾਂ ਲੱਗਿਆ ਟਾਇਰਾਂ 'ਚ ਪਾਣੀ ਪਾਉਣ, ਅਗਲੇ ਨੇ ਫੁੱਲ ਕਰਾਉਣਾ ਜਾਂ ਫੁੱਲ ਕਰਾਉਣਾ ਜਾਂ ਹੋ ਗਿਆ ਫੁੱਲ ਕਰ ਦੇ ਟਕਾ ਕੇ।
ਫੁੱਲ ਹੋ ਗਿਆ, ਪੈਂਦਾ ਹੀ ਨਹੀਂ।
ਫੁੱਲ ਕਰ ਦੇ,
ਬਾਹਰ ਆਈ ਜਾਂਦਾ।
ਫੁੱਲ ਕਰ ਦੇ ਜਮਾਂ।
ਹਵਾ ਨਾ ਕੱਢ, ਕਿ ਹਵਾ ਹੀ ਹੈ, ਹੋਰ ਕੱਢਾਂ? ਫੁੱਲ ਕਰ ਜਾਵਾਂ ਭੈਣ ਚੋ, ਪਾਣੀ ਪਾਣੀ ਕਰ ਦੇ ਵਿੱਚ ਇਹਦੇ। ਲਾਈਟ ਗਈ, ਵਾਲ ਲਾ ਦੇ। ਯਾਰ ਵਜਨ ਬਣ ਜੂਗਾ ਮੂਹਰੇ, ਜਿਵੇਂ ਆਪਾਂ ਚੱਕੀ ਦਾ ਘੱਟ ਟਰੈਕਟਰ ਪਵਾ ਦੇਣਾ। ਜੇ ਕਿਸੇ ਨੇ ਪਾਣੀ ਪਾਉਣਾ ਹੋਵੇ ਤਾਂ ਰਠੌੜ ਸਪੇਅਰ ਪਾਰਟ ਤੇ ਕਰ ਲੈ। ਵਰਕਸ਼ਾਪ, ਸਪੇਅਰ ਪਾਰਟ, ਵਰਕਸ਼ਾਪ ਤੇ ਸਰਵਿਟੇਸ਼ਨ ਸਾਰਾ ਕੁਝ ਇਕੱਠਾ ਹੀ ਆ, ਇੱਕ ਥਾਂ ਹੀ ਸਰ ਜਾਂਦਾ। ਸਪੇਅਰ ਪਾਰਟ, ਵਰਕਸ਼ਾਪ ਤੇ ਸਰਵਿਟੇਸ਼ਨ ਇਕੱਠਾ ਜਮਾਂ, ਇੱਕ ਥਾਂ ਹੀ ਸਰ ਜਾਂਦਾ ਸਾਰਾ ਕੁਝ। ਲਾਈਟ ਜਾ ਵੜੀ ਯਾਰ ਵਿੱਚ, ਨਹੀਂ ਤਾਂ ਭਰ ਦਿੰਦੇ। ਉਧਰ ਟ੍ਰੇਨ ਆਈ ਖੜੀ ਪਿੱਛੇ। ਲਾਈਟ ਆ ਗਈ, ਲਾਈਟ ਫੇਰ ਆ ਗਈ ਤੇਰੀ ਵਾਰੀ। ਹਵਾ ਕੱਢ ਦੇ ਜਮਾਂ, ਐਂ ਖਾਲੀ ਕਰਕੇ ਫੇਰ ਭਰੀਂ। ਠੋਕਣੇ ਵਾਲੇ ਸੀਟੀਆਂ ਨਾ ਮਾਰ, ਦਵਾ ਦਾ ਬਾਹਰ ਆਇਆ। ਮੈਂ ਵੀ ਅੱਜ ਕੁਦਰਤੀ ਚੇਤਾ ਆ ਗਿਆ। ਮੈਂ ਕਿਹਾ ਪਾਣੀ ਭਰਾ ਹੀ ਲਈਏ। ਉੱਦੇ ਤੈਨੂੰ ਕਹਿ ਗਿਆ ਸੀ ਨਾ ਪਾਣੀ ਭਰਨਾ, ਉੱਦੇ ਮੈਂ ਜਾ ਵੜਿਆ ਬਾਬੂ ਤੋਂ ਗਾਂਹ ਹੀ।
ਬੰਨਣ ਨੂੰ ਫਿਰ ਕੀ ਹੈ, ਘੰਟਾ ਸਾਫਾ ਬੰਨਿਆ ਹੁੰਦਾ, ਤੇਰੇ ਸਾਫਾ।
ਲੈ ਆਓ ਜੀ, ਚਲਾ ਤੀ ਮੋਟਰ। ਮੋਟਰ ਦੀ ਸੈਟਿੰਗ ਵੇਖੋ ਕੀਤੀ, ਪੰਪ, ਹਵਾ, ਸਾਰਾ ਕੁਝ ਨਾਲ। ਉਹ ਮੋਟਰ ਤੇ ਇਹਦੇ ਟੈਂਕੀ ਤੇ ਲਾਇਆ ਨਹੀਂ ਤੂੰ, ਪ੍ਰੈਸ਼ਰ ਵਾਲਾ ਨੀ ਲਾਇਆ, ਕਿੰਨੀ ਹਵਾ ਹੈ?
ਉਹ ਲਾਇਆ, ਜੇ ਟੁੱਟ ਗਿਆ ਮੀਟਰ ਲਾਉਂਦਾ ਨਹੀਂ।
ਮੀਟਰ ਜ਼ਰੂਰੀ ਹੈ ਯਾਰ। ਕੱਲਾ ਹੀ ਪਾਣੀ ਆ ਉਹ ਚ ਹੁਣ, ਹਵਾ ਤਾਂ ਹੈ ਨਹੀਂ ਨਾ।
ਹਵਾ ਥੋੜੀ ਥੋੜੀ ਆ।
ਬਹੁਤ ਸੋਹਣਾ ਲੱਗਦਾ, ਸੋਹਣਾ ਲੱਗਿਆ। ਹੈਂ?
ਤੇਰੇ ਲਈ ਫਿਰ ਮੈਂ ਤੁਹਾਡੇ ਕੋਲ ਭਰਾ ਲੈਂਗੇ, ਲੋੜ ਨਹੀਂ।
ਮੈਨੂੰ ਤਾਂ ਲੱਗਾ ਲੋੜ ਹੀ ਨਹੀਂ ਬਣੀ। ਭਰੀ ਤਾਂ ਚੈੱਕ ਕਰ ਲਾਂਗੇ ਮਾੜੀ। ਉਹਨੂੰ ਕਹੂੰਗਾ ਯਾਰ ਹਵਾ ਚੈੱਕ ਕਰੀਂ ਵਾਲ ਖੋਲ ਕੇ। ਅੱਗੇ ਬੜੀ ਮਾੜੀ ਹੋਈ, ਉਹ ਪਾਣੀ ਸੀ, ਨਲਕੀ ਥੱਲੇ ਆ ਗਈ। ਤੇ ਮੈਂ ਕਿਹਾ ਯਾਰ ਵਾਲ ਖੋਲ ਕੇ ਚੈੱਕ ਕਰੀਂ ਮਾੜੀ। ਜਦੋਂ ਉਹਨੇ ਵਾਲ ਖੋਲਿਆ, ਆਪਾਂ ਮੂੰਹ ਤੇ ਵੱਜੀ ਭੈਣ ਦੀ, ਪ੍ਰੈਸ਼ਰ ਫੜਾ ਦੇ। ਕਹਿੰਦਾ ਬਾਈ ਪਾਣੀ ਹੈ। ਹਾਂਜੀ ਮਿੱਤਰੋ, ਆਪਾਂ ਟਰੈਕਟਰ ਕਰਕੇ ਤਿਆਰ ਤੋਰਤਾ ਸੀ, ਡਰਾਈਵਰ ਲੈ ਗਿਆ ਸੀ। ਅੱਜ ਦੀ ਵੀਡੀਓ ਕਿਵੇਂ ਲੱਗੀ ਤਾਂ ਦੱਸਿਓ ਕਮੈਂਟ ਕਰਕੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਫੇਸਬੁੱਕ ਤੇ ਕਰ ਲਿਓ ਫੋਲੋ, ਇੰਸਟਾ ਤੇ ਨਵਦੀਪ ਭੁੱਲਰ 735 ਰੀਲਾਂ ਵੇਖਣ ਲਈ, ਤੇ ਸਨੈਪਚੈਟ ਤੇ ਵੀ ਨਵਦੀਪ ਭੁੱਲਰ ਕਰ ਲਿਓ ਐਡ। ਧੰਨਵਾਦ ਸਾਰਿਆਂ ਦਾ, ਲਵ you.